ਫਿਰੋਜ਼ਪੁਰ ਸ਼ਹਿਰ ਦੀ ਇੱਛੇ ਵਾਲੀ ਰੋਡ ਦੀ branch state bank of India ਦੀ, ਉਹਦੇ ਵਿੱਚ ਇੱਕ ਹੈਰਾਨੀਜਨਕ ਮਾਮਲਾ ਸਾਹਮਣੇ ਆਇਆ ਕਿ ਪੰਜ ਅ, ਜਾਣਿਆਂ ਵੱਲੋਂ ਇੱਕ ਠੱਗੀ ਕਰ ਲਿੱਤੀ ਗਈ ਹੈ ਬੈਂਕ ਦੇ ਨਾਲ। ਅੱਠ ਅੱਠ ਨੌ ਨੌ ਲੱਖ ਰੁਪਏ ਦੇ ਲੋਨ ਲੈ ਕੇ ਬੈਂਕ ਨਾਲ ਠੱਗੀ ਮਾਰੀ ਹੈ। ਪਹਿਲੇ ਤੁਸੀਂ ਤਸਵੀਰਾਂ ਦੇਖ ਲਓ। ਇਹ ਇੱਛੇ ਵਾਲਾ ਰੋਡ ਦੇ ਉੱਪਰ ਜਿਹੜੀ ਬ੍ਰਾਂਚ ਹੈ ਸਟੇਟ ਬੈਂਕ ਆਫ ਇੰਡੀਆ ਦੀ, ਇਹ ਉਹ ਹੈ। ਇਸ ਬੈਂਕ ਦੇ ਨਾਲ ਪੰਜ ਜਾਣਿਆਂ ਵੱਲੋਂ ਅੱਠ ਅੱਠ ਨੌ ਨੌ ਲੱਖ ਰੁਪਏ ਦੀ ਜਿਹੜੀ ਠੱਗੀ ਹੈ, ਉਹ ਮਾਰੀ ਗਈ ਹੈ। ਔਰ ਤੁਹਾਨੂੰ ਇੱਕ ਮਾਮਲਾ ਇੱਕ ਇਹ ਵੀ ਦੱਸੀਏ ਕਿ ਗੱਲ ਅ, ਕਿਸ ਤਰ੍ਹਾਂ ਕਿਹਦੇ ਨਾਲ ਕਿਵੇਂ ਜੁੜਦੀ ਅ, ਜਾ ਰਹੀ ਹੈ। ਜਿਹੜੇ ਪੰਜ ਬੰਦੇ ਨੇ, ਉਹ ਪੰਜਾਬ ਦੇ ਨਹੀਂ, ਫਿਰੋਜ਼ਪੁਰ ਦੇ ਨਹੀਂ, ਉਹ ਹਰਿਆਣੇ ਦੇ ਦੱਸੇ ਜਾ ਰਹੇ ਆ। ਹਰਿਆਣੇ ਦੇ ਬੰਦਿਆਂ ਨੇ, ਪੰਜ ਬੰਦਿਆਂ ਨੇ ਫਿਰੋਜ਼ਪੁਰ ਦੇ ਬੈਂਕ ਨਾਲ ਠੱਗੀ ਕਰ ਲਈ ਹੈ। ਹੁਣ ਤੁਹਾਨੂੰ ਇੱਕ ਦੱਸਦੇ ਹਾਂ ਕਿ ਇਸ ਠੱਗੀ ਦੇ ਵਿੱਚ ਜਿਹੜੀ ਸਿਫਾਰਿਸ਼ ਹੋਈ ਹੈ, ਉਹ ਬੈਂਕ ਨੇ ਮਾਨਯੋਗ ਅਦਾਲਤ ਨੂੰ ਅ, ਹੁਕਮ ਦੇ ਮਾਨਯੋਗ ਅਦਾਲਤ ਨੂੰ ਰਿਕੁਐਸਟ ਕੀਤੀ ਸੀ ਕਿ ਸਾਡੇ ਨਾਲ ਠੱਗੀ ਹੋ ਚੁੱਕੀ ਹੈ ਔਰ ਮਾਨਯੋਗ ਅਦਾਲਤ ਨੇ ਇਹ ਪਰਚਾ ਦਰਜ ਕਰਨ ਵਾਸਤੇ ਫਿਰੋਜ਼ਪੁਰ ਪੁਲਿਸ ਨੂੰ ਕਿਹਾ ਸੀਗਾ। ਪਰ ਇਹਦੇ ਨਾਲ ਨਾਲ ਤੁਸੀਂ ਇਹ ਦੇਖੋ ਵੀ ਇਕੱਲੇ ਪੰਜ ਬੰਦਿਆਂ ਦੇ ਉੱਪਰ ਹੀ ਮਾਮਲਾ ਦਰਜ ਕੀਤਾ ਗਿਆ ਹੈ। ਬੈਂਕ ਇਸ ਲੜੀ ਦੇ ਵਿੱਚ ਬੈਂਕ ਦਾ ਲੋਨ ਪਾਸ ਕਰਨ ਵਾਲੇ, ਉਹ ਵੀ ਇਸ ਲੜੀ ਚ ਆਉਂਦੇ ਨੇ। ਇਸ ਤੋਂ ਇਲਾਵਾ ਹੋਰ ਵੀ ਜਿਹੜੇ ਹੈ ਜਮ੍ਹਾਂਬੰਦੀਆਂ ਹੁੰਦੀਆਂ ਜਾਂ ਹੋਰ ਚੀਜ਼ਾਂ ਹੁੰਦੀਆਂ ਜਿੰਦੇ ਰਾਹੀਂ ਪਾਸ ਹੋਣੀ ਹੈ। ਜੇ ਕੋਈ ਜਮ੍ਹਾਂਬੰਦੀ ਹੈ ਤੇ ਵਿਜ਼ਿਟ ਹੁੰਦੀ ਹੈ ਹਰ ਜਗ੍ਹਾ ਦੇ ਉੱਪਰ ਇਸ ਚੀਜ਼ ਨੂੰ, ਖਾਸ ਕਰਕੇ ਜਦੋਂ ਇੱਕ ਸਰਕਾਰੀ ਬੈਂਕ ਕਈ ਦਸਤਾਵੇਜ਼ ਲੈ ਕੇ ਜਿਹੜਾ ਹੈ, ਉਹ ਇਸ ਚੀਜ਼ ਨੂੰ ਅ, ਚੱਲਦਾ ਹੈ ਕਿ ਤਾਂ ਤਾਂ ਕਿ ਇਸ ਤਰ੍ਹਾਂ ਦੀ ਕੋਈ ਚੀਜ਼ ਸਾਡੇ ਨਾਲ ਨਾ ਹੋ ਸਕੇ। ਪਰ ਹੈਰਾਨੀ ਵਾਲੀ ਗੱਲ ਹੈ, ਉਸ ਦੇ ਬਾਵਜੂਦ, ਇੰਨੀਆਂ ਚੀਜ਼ਾਂ ਦਸਤਾਵੇਜ਼ ਲੈਣ ਦੇ ਬਾਵਜੂਦ ਜਿਹੜਾ ਬੈਂਕ ਨੂੰ ਠੱਗੀ ਮਾਰ ਕੇ ਪੰਜ ਲੋਕ ਜਿਹੜੇ ਨੇ ਉਹ ਫਰਾਰ ਹੋ ਚੁੱਕੇ ਆ, ਜਿੰਦਾ ਕਿ ਮਾਮਲਾ ਹੁਣ ਫਿਰੋਜ਼ਪੁਰ ਪੁਲਿਸ ਵੱਲੋਂ ਦਰਜ ਕਰ ਲਿੱਤਾ ਗਿਆ ਹੈ। ਪੰਜ ਬੰਦਿਆਂ ਦੇ ਖਿਲਾਫ ਇਹ ਜਿਹੜਾ ਮਾਮਲਾ ਦਰਜ ਹੋ ਚੁੱਕਾ ਹੈ, ਐਫ ਆਈ ਆਰ ਕੱਟੀਆਂ ਜਾ ਚੁੱਕੀਆਂ, ਪੰਜੋ ਦੇ ਪੰਜੋ ਹਰਿਆਣਾ ਦੇ। ਅਸੀਂ ਬੈਂਕ ਦੇ ਅਧਿਕਾਰੀਆਂ ਨੂੰ ਗਏ ਸੀ ਅੰਦਰ ਪੁੱਛਣ ਵਾਸਤੇ ਵੀ ਆਖਰ ਪੂਰਾ ਮਾਮਲਾ ਕੀ ਹੈ। ਉਹਨਾਂ ਨੇ ਸਾਨੂੰ ਸਿਰੇ ਤੋਂ ਨਕਾਰ ਦਿੱਤਾ ਕਿ ਅਸੀਂ ਮੀਡੀਆ ਦੇ ਸਾਹਮਣੇ ਇਹ ਚੀਜ਼ ਨੂੰ ਨਹੀਂ ਲੈ ਕੇ ਆ ਸਕਦੇ, ਕਿਉਂਕਿ ਹੁਣ ਪਤਾ ਨਹੀਂ ਕਿਉਂ ਨਹੀਂ ਲੈ ਕੇ ਆ ਸਕਦੇ। ਮਾਨਯੋਗ ਅਦਾਲਤ ਨੇ ਜਦ ਹੁਕਮ ਦੇ ਦਿੱਤੇ ਹੈ ਪੰਜ ਬੰਦਿਆਂ ਦੇ ਖਿਲਾਫ ਮਾਮਲਾ ਦਰਜ ਕਰਨ ਦੇ, ਜਦੋਂ ਉਹ ਮਾਨਯੋਗ ਅਦਾਲਤ ਨੇ, ਕੋਰਟ ਨੇ ਪੁਲਿਸ ਫਿਰੋਜ਼ਪੁਰ ਪੁਲਿਸ ਨੂੰ ਹੀ ਕਹਿ ਦਿੱਤਾ ਹੈ, ਤੇ ਫਿਰ ਤਾਂ ਮਾਮਲਾ ਜਿਹੜਾ ਉਹ ਜੱਗ ਜ਼ਾਹਿਰ ਹੋ ਜਾਂਦਾ ਹੈ। ਪਰ ਇੱਥੇ ਬੈਂਕ ਆਨਾਕਾਨੀ ਕਰ ਰਿਹਾ ਹੈ ਮੀਡੀਆ ਨੂੰ ਅ, ਕਿਸੇ ਵੀ ਤਰ੍ਹਾਂ ਦੀ ਜਾਣਕਾਰੀ ਦੇਣ ਤੋਂ। ਹੁਣ ਹੈਰਾਨੀਜਨਕ ਵਾਲੀ ਗੱਲ ਇਹ ਵੀ ਹੈ ਕਿ ਆਖਰ ਮਾਮਲਾ ਜਿਹੜਾ ਹੈ ਉਹ ਹਰਿਆਣਾ ਦੇ ਬੰਦੇ ਹੈ, ਫਿਰੋਜ਼ਪੁਰ ਦੀ ਬ੍ਰਾਂਚ ਹੈ, ਇਹ ਕਿੱਦਾਂ ਪੋਸੀਬਲ ਹੋ ਗਿਆ? ਹੁਣ ਜੇ ਉਸ ਤੋਂ ਬਾਅਦ ਅ, ਕੀ ਵਿਜ਼ਿਟ ਜਾਂ ਇਸ ਤਰ੍ਹਾਂ ਹੋਰ ਚੀਜ਼ਾਂ ਨਹੀਂ ਦੇਖੀਆਂ ਗਈਆਂ, ਜਾਂ ਇੰਨੀ ਵੱਡੀ ਜਿਹੜੀ ਠੱਗੀ ਹੈ, ਪੰਜ ਬੰਦੇ ਬੈਂਕ ਨੂੰ ਅੱਠ ਅੱਠ ਨੌ ਨੌ ਲੱਖ ਰੁਪਏ ਦੀ, ਜਿੰਦੀ ਕਿ ਟੋਟਲ ਅਮਾਉਂਟ ਛਿਆਲੀ ਲੱਖ ਰੁਪਏ, ਛਿਆਲੀ ਲੱਖ ਕੁਛ ਹਜ਼ਾਰ ਦੱਸੀ ਜਾ ਰਹੀ ਹੈ, ਇੰਨੀ ਵੱਡੀ ਠੱਗੀ ਜਿਹੜੀ ਹੈ ਉਹ ਕਿਵੇਂ ਹੋ ਚੁੱਕੀ? ਉਸ ਦੌਰਾਨ ਉਸ ਦਾ ਜਿਹੜਾ ਬੈਂਕ ਮੈਨੇਜਰ ਹੈ, ਉਹ ਵੀ ਇਹਦੇ ਵਿੱਚ ਜ਼ਰੂਰ ਕੋਈ ਨਾ ਕੋਈ ਸ਼ਮੂਲੀਅਤ ਹੋਏਗੀ ਜਾਂ ਕੋਈ ਹੋਰ ਕੁਛ ਹੋਗੀ। ਉਹ ਹੋ ਸਕਦਾ ਇਹਨਾਂ ਦੀ ਕੋਈ ਅੰਦਰਲੀ ਇਨਕੁਆਇਰੀ ਜਿਹੜੀ ਚੱਲਦੀ ਹੋਵੇ। ਪਰ ਫਿਰੋਜ਼ਪੁਰ ਦਾ ਪਹਿਲਾ ਤਾਜ਼ਾ, ਹੁਣ ਦਾ ਜਿਹੜਾ ਤਾਜ਼ਾ ਮਾਮਲਾ ਤੁਹਾਨੂੰ ਦੱਸ ਰਿਹਾ ਕਿ ਬੈਂਕ ਨਾਲ ਜਿਹੜੀ ਹੈ ਉਹ ਛਿਆਲੀ ਲੱਖ ਰੁਪਏ ਦੇ ਕਰੀਬ ਠੱਗੀ ਹੋ ਚੁੱਕੀ ਹੈ। ਅ, ਪੰਜ ਜਣਿਆਂ ਵੱਲੋਂ, ਹਰਿਆਣਾ ਦੇ ਬੰਦੇ ਦੱਸੇ ਜਾ ਰਹੇ ਆ। ਮਾਮਲਾ ਜਿਹੜਾ ਫਿਰੋਜ਼ਪੁਰ ਪੁਲਿਸ ਨੇ ਦਰਜ ਕਰ ਲਿੱਤਾ ਹੈ, ਪਰ ਫਿਲਹਾਲ ਬੈਂਕ ਨੇ ਇਸ ਦੇ ਉੱਪਰ ਕੋਈ ਵੀ ਟਿੱਪਣੀ ਕਰਨ ਤੋਂ ਮਨਾ ਕਰ ਦਿੱਤਾ ਗਿਆ।
ਟੋਟਲ ਅਮਾਉਂਟ ਇਹ ਹੈ ਕਿ ਛਿਆਲੀ ਲੱਖ ਪਚਾਸੀ ਹਜ਼ਾਰ। ਇਹ S B I bank ਵਿੱਚ ਜਿਹੜੇ ਕੋਈ ਬਾਹਰੋਂ ਅਹ, ਬਾਹਰਲੀ ਸਟੇਟ ਦੇ ਬੰ- ਅਹ, ਅਹ, ਪੰਜ ਜਾਣੇ ਨੇ ਦੋਸ਼ੀ, ਜਿਨ੍ਹਾਂ ਨੇ ਜਾਲੀ ਡਾਕੂਮੈਂਟ ਲਾ ਕੇ ਉਹਨਾਂ ਤੋਂ ਲੋਨ ਲਏ ਔਰ ਬਾਅਦ ਵਿੱਚ ਜਦੋਂ ਬੈਂਕ ਅਥਾਰਟੀ ਨੂੰ ਪਤਾ ਲੱਗਾ, ਉਹਨਾਂ ਨੇ ਕੋਰਟ ਰਾਹੀਂ ਸਾਡੇ ਕੋਲ ਲਿਖਤੀ ਅ, ਕੰਪਲੇਂਟਾਂ ਆ ਚੁੱਕੀਆਂ ਨੇ, ਜਿਹਦੇ ਰਿਗਾਰਡਿੰਗ ਕੱਲ ਪੰਜ ਪਰਚੇ ਦਰਜ ਹੋਏ ਅਲੱਗ-ਅਲੱਗ ਪਰਸਨਸ ਤੇ।
ਸਰ, ਟੋਟਲ
ਇਹ ਟੋਟਲ ਅਮਾਉਂਟ ਜੀ ਛਿਆਲੀ ਲੱਖ ਤੇ ਪਚਾਸੀ ਹਜ਼ਾਰ ਹੈ।
ਤੇ ਸਰ, ਇਹ ਕਿਵੇਂ ਠੱਗੀ ਕਿਵੇਂ ਮਾਰੀ ਸਰ, ਕਿਵੇਂ ਧੋਖਾਧੜੀ ਕਿਵੇਂ ਹੋਈ ਬੈਂਕ
ਇਹਨਾਂ ਨੇ ਜੀ ਜਾਲੀ ਦਸਤਾਵੇਜ਼ ਬਣਾ ਕੇ ਔਰ ਬੈਂਕ ਤੋਂ ਲੋਨ ਲਏ ਹੈ। ਉਹ ਜਦੋਂ ਬਾਅਦ ਵਿੱਚ ਹਾਇਰ ਅਥਾਰਟੀ ਨੂੰ ਪਤਾ ਲੱਗਾ, ਉਹਨਾਂ ਨੇ ਪ੍ਰੋਪਰ ਇਹਨੂੰ ਇੰਟੈਂਸਿਵ ਡੂੰਘਾਈ ਨਾਲ ਵੇਖਿਆ, ਉਹ ਸਾਰੇ ਦਸਤਾਵੇਜ਼ ਇਹਨਾਂ ਦੇ ਜਾਲੀ ਨਿਕਲੇ। ਫਿਰ ਉਹਨਾਂ ਨੇ ਕੋਰਟ 'ਚ ਅਪਰੋਚ ਕੀਤੀ। ਸੋ ਜੱਜ ਸਾਹਿਬ ਵੱਲੋਂ ਲਿਖਤੀ ਸਾਨੂੰ ਆਰਡਰ ਆਏ ਹੈ ਪਰਚੇ ਦਰਜ ਕਰਨ ਲਈ।
ਇਸ ਦੇ ਨਾਲ ਕਿਸੇ ਮੁਲਾਜ਼ਮ ਦੀ ਵੀ ਮਿਲੀ ਭੁਗਤ ਪਾਈ ਜਾ ਰਹੀ ਹੈ?
ਇਹ ਆਨਲਾਈਨ ਇਨਵੈਸਟੀਗੇਸ਼ਨ ਚੱਲ ਰਹੀ ਹੈ ਜੀ ਹਾਲੇ ਸਾਡੀ, ਉਹ ਬਾਅਦ 'ਚ ਤੱਥ ਸਾਹਮਣੇ ਆਉਣਗੇ।